Mahakumbh ਦੇ ਮੇਲੇ ਦੇ ਵਿੱਚ ਬਹੁਤ ਸਾਰੇ ਬਾਬੇ ਜਿਹੜੇ ਕਿ ਵਾਇਰਲ ਹੋਏ ਨੇ, ਪਰ monalisa ਇੱਕ ਅਜਿਹੀ ਲੜਕੀ ਹੈ ਜਿਸ ਦੀ ਸੁੰਦਰਤਾ ਨੂੰ ਦੇਖ ਕੇ ਲੋਕ ਕਾਇਲ ਹੋਏ ਬੈਠੇ ਨੇ। ਉਹਨਾਂ ਦੀ ਇੱਕ ਝਲਕ ਪਾਉਣ ਦੇ ਲਈ ਲੋਕਾਂ ਦੀ ਕਾਫੀ ਲੰਬੀ ਭੀੜ ਲੱਗ ਜਾਂਦੀ ਹੈ, ਕਾਫੀ ਇਕੱਠ ਹੋ ਜਾਂਦਾ ਹੈਗਾ, ਜਿਸ ਕਰਕੇ ਉਸ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ। ਪਰ ਕਿਤੇ ਨਾ ਕਿਤੇ ਉਸ ਦੀ ਸੁੰਦਰਤਾ ਉਸ ਦੇ ਲਈ ਇੱਕ ਪਰੇਸ਼ਾਨੀ ਦਾ ਕਾਰਨ ਬਣਦੀ ਹੋਈ ਨਜ਼ਰ ਆ ਰਹੀ ਹੈਗੀ ਹੈ। ਉਸ ਨੂੰ ਇੰਨੀ ਪ੍ਰਸਿੱਧੀ ਦੇਖ ਕੇ ਕੋਈ ਖੁਸ਼ੀ ਮਹਿਸੂਸ ਨਹੀਂ ਹੋ ਰਹੀ ਹੈ, ਪਰ ਉਹ ਜ਼ਿਆਦਾਤਰ ਹੁਣ ਖਬਰਾਂ ਦੇ ਵਿੱਚ ਸੁਰਖੀਆਂ ਬਣੀ ਹੋਈ ਹੈ। ਸੋਸ਼ਲ ਮੀਡੀਆ ਦੇ ਉੱਤੇ ਦੇਖ ਲਓ ਜਾਂ ਫਿਰ ਕਿਸੇ ਵੀ ਪਲੇਟਫਾਰਮ ਦੇ ਉੱਤੇ ਦੇਖ ਲਓ, monalisa ਨੂੰ ਹੀ ਜਿਹੜਾ ਕਿ ਦਿਖਾਇਆ ਜਾ ਰਿਹਾ ਹੈਗਾ। ਉਸ ਦੀ ਸੁੰਦਰਤਾ ਨੂੰ ਦੇਖ ਕੇ ਲੋਕ ਕਾਫੀ ਜਿਹੜੇ ਕਿ ਉਸ ਦੀ ਤਾਰੀਫ ਵੀ ਕਰਦੇ ਨੇ। ਉਸ ਨੂੰ ਇੱਕ ਉਸ ਦੀ ਇੱਕ ਝਲਕ ਨੂੰ ਦੇਖਣ ਦੇ ਲਈ ਲੋਕ ਜਿਵੇਂ ਕਹਿ ਲਓ ਵੀ ਭੀੜ ਦੀ ਭੀੜ ਜਿਹੜੀ ਕਿ ਇਕੱਠੀ ਨਜ਼ਰ ਆ ਰਹੀ ਹੈ। ਤਾਂ ਹੁਣ monalisa ਨੂੰ ਇੱਕ ਬਹੁਤ ਵੱਡਾ ਆਫਰ ਆਇਆ। ਜੀ ਹਾਂ, ਦੱਸ ਦਈਏ ਕਿ monalisa ਇਸ ਪ੍ਰਸਿੱਧੀ ਤੋਂ ਖੁਸ਼ ਨਹੀਂ ਹੈ ਕਿ ਉਸ ਦੀ ਅੱਖਾਂ ਨੂੰ ਦੇਖ ਕੇ ਲੋਕ ਆਕਰਸ਼ਿਤ ਹੁੰਦੇ ਨੇ, ਕਿਉਂਕਿ ਕੋਈ ਵੀ ਅਣਜਾਣ ਵਿਅਕਤੀ ਆ ਕੇ ਉਹਨਾਂ ਦੇ ਨਾਲ ਸੈਲਫੀ ਲੈ ਰਿਹਾ, ਜਿਸ ਦੇ ਕਾਰਨ ਉਹਨਾਂ ਨੂੰ ਬੇਆਰਾਮ ਹੋ ਰਿਹਾ ਹੈਗਾ। ਤੇ ਦੱਸ ਦਈਏ ਕਿ monalisa ਦੀ ਵੱਧਦੀ ਲੋਕਪ੍ਰਿਯਤਾ ਨੂੰ ਦੇਖ ਕੇ ਯੂਟਿਊਬਰ ਅਤੇ ਮੀਡੀਆ ਉਸ ਤੋਂ ਪੁੱਛ ਰਹੇ ਨੇ ਕਿ ਉਹ ਕਦੋਂ ਵਿਆਹ ਕਰਵਾ ਰਹੇ ਨੇ, ਤਾਂ ਜੇਕਰ ਉਸ ਨੂੰ ਫਿਲਮਾਂ ਦੀ ਪੇਸ਼ਕਸ਼ ਮਿਲਦੀ ਹੈ ਤਾਂ ਉਹ ਕੀ ਕਰੇਗੀ। ਤਾਂ ਦੱਸ ਦਈਏ ਕਿ monalisa ਹਮੇਸ਼ਾ ਤੋਂ ਹੀ ਫਿਲਮਾਂ ਦੇ ਵਿੱਚ ਕੰਮ ਕਰਨ ਦੇ ਵਿੱਚ ਦਿਲਚਸਪੀ ਰੱਖਦੀ ਸੀਗੀ, ਪਰ ਲੱਗਦਾ ਹੈ ਕਿ ਇਸ ਮਹਾਕੁੰਭ ਦੇ ਵਿੱਚ ਆਉਣ ਦੇ ਨਾਲ ਇਸ ਦੀ ਇੱਛਾ ਪੂਰੀ ਹੋ ਸਕਦੀ ਹੈ। ਹਾਂ, monalisa ਨੂੰ ਇੱਕ ਵੱਡੀ ਪੇਸ਼ਕਸ਼ ਮਿਲੀ ਹੈ। ਕਿਹਾ ਜਾ ਰਿਹਾ ਹੈਗਾ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਕਿ ਫਿਲਮ ਨਿਰਮਾਤਾ ਜਿਹੜੇ ਕਿ ਸਨੋਜ ਮਿਸ਼ਰਾ ਨੇ ਆਪਣੀ ਆਉਣ ਵਾਲੀ ਫਿਲਮ ਦੀ ਦੀ ਜਿਹੜੀ ਕਿ ਦ ਡਾਇਰੀ ਆਫ ਮਨੀਪੁਰ ਦੇ ਵਿੱਚ monalisa ਨੂੰ ਮੁੱਖ ਅਦਾਕਾਰ ਦਾ ਆਫਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ monalisa ਦਾ ਪਰਿਵਾਰ ਵੀ ਉਸ ਲਈ ਸਹਿਮਤ ਹੋ ਗਿਆ ਹੈ। ਜੇਕਰ ਰਿਪੋਰਟਾਂ ਦੀ ਮੰਨੀਏ ਤਾਂ monalisa ਇੱਕ ਸੇਵਾ ਮੁਕਤ ਫੌਜੀ ਦੀ ਧੀ ਦੀ ਭੂਮਿਕਾ ਦੇ ਵਿੱਚ ਨਜ਼ਰ ਆਵੇਗੀ। ਇਸ ਫਿਲਮ ਦੀ ਸ਼ੂਟਿੰਗ ਜਿਹੜੀ ਕਿ ਉੱਤਰ ਪੂਰਬੀ ਭਾਰਤ ਦੇ ਵੱਖ-ਵੱਖ ਸਥਾਨਾਂ ਦੇ ਉੱਤੇ ਕੀਤੀ ਜਾਵੇਗੀ। ਇਸ ਫਿਲਮ ਦੀ ਸ਼ੂਟਿੰਗ ਲਗਭਗ ਜੂਨ ਤੱਕ ਜਾਰੀ ਰਹੇਗੀ ਅਤੇ ਫਿਲਮ ਅਕਤੂਬਰ ਜਾਂ ਫਿਰ ਨਵੰਬਰ ਦੇ ਵਿੱਚ ਰਿਲੀਜ਼ ਹੋਵੇਗੀ। ਤਾਂ ਇਹ ਅਪਡੇਟ ਤੁਹਾਨੂੰ ਕਿਵੇਂ ਜਿਹੀ ਲੱਗੀ ਹੈਗੀ monalisa ਨੂੰ ਲੈ ਕੇ, ਕਮੈਂਟ ਦੇ ਵਿੱਚ ਜ਼ਰੂਰ ਆਪਣੀ ਰਾਏ ਸਾਂਝੀ ਕਰਿਓ। ਤੁਹਾਨੂੰ ਦੱਸ ਦਈਏ ਕਿ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ monalisa ਨੂੰ ਅਦਾਕਾਰੀ ਦੀ ਸਿਖਲਾਈ ਦਿੱਤੀ ਜਾਵੇਗੀ। monalisa ਨੂੰ ਇਸ ਸਿਖਲਾਈ ਦੇ ਲਈ ਮੁੰਬਈ ਭੇਜਿਆ ਜਾ ਰਿਹਾ, ਪਰ ਇਸ ਤੋਂ ਪਹਿਲਾਂ ਜਿਹੜੇ ਕਿ ਨਿਰਦੇਸ਼ਕ ਸਨੋਜ ਮਿਸ਼ਰਾ ਦੀ ਟੀਮ monalisa ਦੇ ਘਰ ਆਵੇਗੀ ਅਤੇ ਉਸ ਨੂੰ ਮਿਲੇਗੀ। ਤਾਂ ਦੱਸ ਦਈਏ ਕਿ ਮਹਾਕੁੰਭ ਦੇ ਵਿੱਚ ਇਹ ਮਾਲਾ ਵੇਚਦੀ ਸੀਗੀ monalisa, ਜਿਸ ਦੀ ਹੁਣ ਕਿਸਮਤ ਰਾਤੋਂ ਰਾਤ ਦੀ ਜਿਹੜੀ ਕਿ ਬਦਲ ਜਾਂਦੀ ਹੈਗੀ ਹੈ। ਬਹੁਤ ਘੱਟ ਲੋਕਾਂ ਦੇ ਵਿੱਚ ਦੇਖਿਆ ਜਾਂਦਾ ਹੈਗਾ, ਸੌ ਤੋਂ ਇੱਕ ਪਰਸੈਂਟ ਜਿਹੜਾ ਕਿ ਬੰਦਾ ਹੁੰਦਾ ਜਿਸ ਦੀ ਰਾਤੋਂ ਰਾਤ ਜਿਵੇਂ ਕਹਿ ਲੈਂਦੇ ਆ ਕਿ ਲੋਟਰੀ ਲੱਗ ਜਾਂਦੀ ਹੈ ਜਾਂ ਫਿਰ ਉਸ ਦੀ ਕਿਸਮਤ ਬਦਲ ਜਾਂਦੀ ਹੈ। ਤਾਂ monalisa ਵੀ ਇੱਕ ਅਜਿਹੀ ਸ਼ਖਸ ਦੇ ਵਿੱਚ ਆਉਂਦੀ ਹੈ ਜਿਸ ਦੀ ਰਾਤੋਂ ਰਾਤ ਉਸ ਦੀ ਕਿਸਮਤ ਬਦਲ ਜਾਂਦੀ ਹੈ, ਰਾਤੋਂ ਰਾਤ ਉਹ ਕੁੜੀ ਸਟਾਰ ਬਣ ਜਾਂਦੀ ਹੈ, ਕਿਉਂਕਿ ਉਸ ਦੀ ਖੂਬਸੂਰਤੀ, ਉਹਦੇ ਨੈਣ ਨਕਸ਼ ਇੰਨੇ ਜ਼ਿਆਦਾ ਸੋਹਣੇ ਹੁੰਦੇ ਨੇ ਕਿ ਲੋਕ ਉਸ ਦੀ ਇੱਕ ਝਲਕ ਦੇਖਣ ਨੂੰ ਵੀ ਪਾਗਲ ਹੋਏ ਬੈਠੇ ਨੇ। ਉਸ ਨੂੰ ਮਿਲਣ ਦੇ ਲਈ, ਉਸ ਦੇ ਨਾਲ ਫੋਟੋਆਂ ਖਿਚਾਉਣ ਦੇ ਲਈ ਹਜ਼ਾਰਾਂ ਦੀ ਭੀੜ ਜਿਹੜੀ ਕਿ ਇਕੱਠੀ ਹੋ ਜਾਂਦੀ ਹੈ ਤੇ ਉਹ ਉਹਨਾਂ ਦੇ ਉਹਨਾਂ ਉਸ ਭੀੜ ਤੋਂ ਕਾਫੀ ਪਰੇਸ਼ਾਨ ਹੋ ਜਾਂਦੀ ਹੈਗੀ ਹੈ ਕਿ ਮੈਨੂੰ, ਕਿਉਂਕਿ ਉਹ ਆਪਣੀ ਜਿਹੜੀ ਕਿ ਪਰਿਵਾਰ ਦਾ ਗੁਜ਼ਾਰਾ ਕਰਦੀ ਹੈ, ਮਾਲਾ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀ ਹੈਗੀ ਹੈ, ਪਰ ਉਹ ਇਹਨਾਂ ਸਾਰਿਆਂ ਦੇ ਵਿੱਚ ਆਪਣੇ ਜਿਹੜਾ ਕਿ ਕਾਰੋਬਾਰ ਹੈਗਾ ਉਹਦਾ ਜੋ ਵੀ ਹੈ ਮਾਲਾ ਵੇਚਦੀ ਹੈ, ਉਹ ਚੱਜ ਨਾਲ ਮਾਲਾ ਵੀ ਜਿਹੜੀ ਕਿ ਨਹੀਂ ਵੇਚ ਪਾ ਰਹੀ ਹੈ, ਕਿਉਂਕਿ ਲੋਕ ਉਸਦੇ ਆਲੇ ਦੁਆਲੇ ਇਕੱਠੇ ਹੋ ਜਾਂਦੇ ਨੇ, ਜਿਸ ਕਰਕੇ ਉਹ ਕਿਤੇ ਵੀ ਨਹੀਂ ਜਾ ਪਾ ਰਹੀ ਹੈ।